ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਪ੍ਰੋਗਰਾਮ Aitvaar ਵੇਖ ਰਹੇ ਹੋ ਤੁਸੀਂ। ਜਦੋਂ ਅਸੀਂ ਇਹਦਾ ਪ੍ਰੋਮੋ ਪਾਇਆ ਸੀ ਤਾਂ ਬਹੁਤ ਸਾਰੀਆਂ ਭੈਣਾਂ ਨੇ ਕਮੈਂਟ ਵੀ ਕਰਨੇ ਸ਼ੁਰੂ ਕੀਤੇ ਕਿ ਇਹਨਾਂ ਇਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਿਓ, ਤਾਂ ਆਪਾਂ ਉਹ ਵੀ ਗੱਲਾਂ ਬਾਤਾਂ ਜ਼ਰੂਰ ਕਰਿਆ ਕਰਾਂਗੇ। ਜਦੋਂ ਵੀ ਇਹ ਪ੍ਰੋਗਰਾਮ ਤੁਸੀਂ ਦੇਖੋਗੇ ਤਾਂ ਉਹਦੇ ਥੱਲੇ ਤੁਸੀਂ ਜ਼ਰੂਰ ਦੱਸਿਆ ਕਰਿਓ, ਆਪਣੇ ਸੁਝਾਅ ਨੇ ਜਿਹੜੇ ਉਹ ਤੁਸੀਂ ਮੈਨੂੰ ਜ਼ਰੂਰ ਭੇਜਿਆ ਕਰਨੇ ਨੇ। ਤੇ ਅੱਜ ਜਿਹੜਾ ਆਪਾਂ ਗੱਲਬਾਤ ਦਾ ਵਿਸ਼ਾ ਚੁਣਿਆ ਹੈ, ਉਹਦੇ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣੀ ਆ। ਉਹ ਕਹਾਣੀ ਇਹ ਆ ਵੀ ਜਦੋਂ ਮੈਂ ਬਹੁਤ ਛੋਟੀ ਸੀ ਤਾਂ ਮੇਰੇ ਇੱਕ ਮਾਸੀ ਜੀ ਨੇ, ਮੈਨੂੰ ਲੱਗਦਾ ਉਸ ਵਕਤ ਉਹ ਪੰਤਾਲੀ ਕੁ ਸਾਲਾਂ ਤੋਂ ਵੀ ਘੱਟ ਉਮਰ ਦੇ ਸੀਗੇ, ਤੇ ਮੇਰੇ ਮਾਸੜ ਜੀ ਇਸ ਦੁਨੀਆ ਤੋਂ ਚਲੇ ਗਏ। ਉਹਨਾਂ ਦੇ ਤਿੰਨ ਬੱਚੇ ਨੇ ਤੇ ਮੈਂ ਅੱਜ ਉਹਨਾਂ ਨੂੰ ਦੇਖਦੀ ਹਾਂ ਤਾਂ ਘੱਟੋ ਘੱਟ ਮੈਨੂੰ ਲੱਗਦਾ ਉਹ ਅੱਸੀ ਸਾਲ ਦੀ ਉਮਰ ਪਾਰ ਕਰ ਚੁੱਕੇ ਨੇ ਤੇ ਇੰਨਾ ਜਿਹੜੀ ਜ਼ਿੰਦਗੀ ਆ ਉਹ ਉਹਨਾਂ ਨੇ ਇਕੱਲੇ ਕੱਢੀ। ਤੇ ਇਸ ਚੀਜ਼ ਤੋਂ ਨਾ ਮੈਨੂੰ ਲੱਗਿਆ ਕਿ ਇਹੋ ਜਿਹੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਬਾਰੇ ਗੱਲਬਾਤ ਕਰਨੀ ਚਾਹੀਦੀ ਆ। ਜਦੋਂ ਕੋਈ ਜਨਾਨੀ ਦੁਨੀਆ 'ਤੇ ਇਕੱਲੀ ਰਹਿ ਜਾਂਦੀ ਆ, ਉਹਦਾ ਘਰ ਵਾਲਾ ਦੁਨੀਆ ਤੋਂ ਚਲਿਆ ਜਾਂਦਾ ਜਾਂ ਫਿਰ ਉਹਦਾ ਤਲਾਕ ਹੋ ਜਾਂਦਾ, ਤਾਂ ਸਾਡਾ ਜਿਹੜਾ ਨਜ਼ਰੀਆ ਨਾ ਉਹਦੇ ਲਈ ਬੜਾ ਜ਼ਿਆਦਾ ਘਟੀਆ ਹੋ ਜਾਂਦਾ। ਸਾਡਾ ਆਲਾ ਦੁਆਲਾ, ਖਾਸ ਕਰਕੇ ਅਸੀਂ ਜਨਾਨੀਆਂ ਹੀ ਉਹਦੇ ਬਾਰੇ ਬਹੁਤ ਜ਼ਿਆਦਾ ਜੱਜਮੈਂਟਲ ਹੋ ਜਾਂਦੇ ਹਾਂ ਤੇ ਇੰਨੇ ਕੁ ਜ਼ਿਆਦਾ ਜੱਜਮੈਂਟਲ ਹੋ ਜਾਂਦੇ ਹਾਂ ਕਿ ਸਾਡੀ ਜਿਹੜੀ ਸੁਸਾਇਟੀ ਹੈ ਕਈ ਵਾਰੀ ਨਾ ਉਹਨਾਂ ਨੂੰ ਐਂ ਸਮਝਣ ਲੱਗ ਜਾਂਦੀ ਆ ਵੀ ਜਿਵੇਂ ਮਤਲਬ ਇਸ ਦੁਨੀਆ 'ਤੇ ਰਹਿਣ 'ਤੇ ਲਾਇਕ ਨਹੀਂ ਹੈਗੀਆਂ। ਤੇ ਉਹਦੇ 'ਚ ਅਸੀਂ ਬਹੁਤ ਸਾਰੇ ਵਹਿਮ ਭਰਮ ਵੀ ਕਰਦੇ ਹਾਂ। ਵਹਿਮ ਭਰਮ ਐਵੇਂ ਦੇ ਹੁੰਦੇ ਆ ਕਿ ਜੀ ਅਸੀਂ ਇਹਨਾਂ ਤੋਂ ਕੋਈ ਵੀ ਸ਼ਗਨ ਨਹੀਂ ਕਰਾਉਣੇ, ਅਸੀਂ ਇਹਨਾਂ ਨੂੰ ਆਪਣੀਆਂ ਵਿਆਹ ਸ਼ਾਦੀਆਂ ਦੇ ਮੌਕਿਆਂ 'ਤੇ ਜਾਂ ਜਦੋਂ ਬੱਚਾ ਹੁੰਦਾ, ਮਤਲਬ ਉਸ ਵਕਤ ਲੋਕੀ ਅਵੋਇਡ ਕਰਦੇ ਨੇ। ਤੇ ਤੁਸੀਂ ਅਕਸਰ ਹੀ ਦੇਖਿਆ ਹੋਊਗਾ, ਅੱਜ ਤੱਕ ਕੋਈ ਵਿਆਹ ਤੁਸੀਂ ਇੱਦਾਂ ਦਾ ਨਹੀਂ ਦੇਖਿਆ ਹੋਊਗਾ ਕਿ ਜਿੱਥੇ ਕਿਸੇ ਮੁੰਡੇ ਤੋਂ ਉਹਦੀ ਵਿਧਵਾ ਜਿਹੜੀ ਮਾਂ ਹੈ ਉਹਨੇ ਪਾਣੀ ਵਾਰਿਆ ਹੋਵੇ, ਤੇ ਜਾਂ ਫਿਰ ਅਸੀਂ ਉਸ ਕਿਸੇ ਲੇਡੀ ਤੋਂ ਜਿਹਦਾ ਘਰ ਵਾਲਾ ਹੈ ਨਹੀਂ ਜਾਂ ਜਿਹੜੀ ਡਾਈਵੋਰਸੀ ਆ ਉਹਦੇ ਤੋਂ ਕਦੀ ਆਪਣੇ ਨਿਆਣੇ ਨੂੰ ਗੁੜ੍ਹਤੀ ਤੱਕ ਦਵਾਉਣ ਦਾ ਵੀ ਸੋਚਿਆ ਹੋਵੇ। ਕਈ ਤਾਂ ਮਤਲਬ ਜਦੋਂ ਅਸੀਂ ਬਹੁਤ ਛੋਟੇ ਸੀਗੇ ਇੱਦਾਂ ਵੀ ਬੋਲਦੀਆਂ ਹੁੰਦੀਆਂ ਸੀ ਜਨਾਨੀਆਂ ਕਿ ਨਹੀਂ, ਜੇ ਕਿਸੇ ਦੇ ਘਰੇ ਨਵਾਂ ਵਿਆਹ ਹੋਇਆ ਤਾਂ ਜਿਹੜੀ ਵਹੁਟੀ ਵੀ ਆ ਉਹਨੂੰ ਵੀ ਛੇਤੀ ਇੱਦਾਂ ਦੀ ਲੇਡੀ ਦੇ ਮੱਥੇ ਨਾ ਲਾਓ। ਮਤਲਬ ਅਸੀਂ ਇੰਨੇ ਜ਼ਿਆਦਾ ਘਟੀਆ ਹੋ ਜਾਂਦੇ ਹਾਂ ਉਹਨਾਂ ਬਾਰੇ। ਪਰ ਮੇਰਾ ਨਜ਼ਰੀਆ ਥੋੜ੍ਹਾ ਜਿਹਾ ਹੋਰ ਆ। ਮੈਂ ਕਹਿੰਦੀ ਹਾਂ ਵੀ ਜਦੋਂ ਬੰਦਾ ਦੁਨੀਆ ਤੋਂ ਜਾਂਦਾ ਜਾਂ ਜਨਾਨੀ ਜਦੋਂ ਇਕੱਲੀ ਰਹਿੰਦੀ ਹੁੰਦੀ ਆ, ਹੈ ਨਾ, ਤਾਂ ਤੁਸੀਂ ਕਦੀ ਸੋਚਿਆ ਵੀ ਉਹਦੇ ਆਪਣੀ ਜ਼ਿੰਦਗੀ ਦੇ ਕਿੰਨੇ ਜ਼ਿਆਦਾ ਮੁੱਦੇ ਬਣ ਜਾਂਦੇ ਨੇ? ਪਹਿਲੀ ਗੱਲ ਤਾਂ ਉਹ ਇੱਕੋ ਦਿਨ 'ਚ ਮਾਂ ਤੋਂ ਪਿਓ ਬਣ ਜਾਂਦੀ ਆ। ਉਹਨੂੰ ਪਤਾ ਹੁੰਦਾ ਹੈ ਕਿ ਹੁਣ ਜੇ ਦੁਨੀਆ 'ਤੇ ਮੇਰਾ ਘਰ ਵਾਲਾ ਹੈ ਨਹੀਂ ਤਾਂ ਜਿਹੜੇ ਮੇਰੇ ਨਿਆਣੇ ਨੇ ਉਹਨਾਂ ਲਈ ਮੈਂ ਹੀ ਮਾਂ ਤੋਂ ਪਿਓ ਬਣਨਾ ਹੈ, ਦੋਨੇ ਰਿਸ਼ਤੇ ਨੇ ਜਿਹੜੇ ਮੈਂ ਹੀ ਨਿਭਾਉਣੇ ਨੇ।
ਤੇ ਇੱਦਾਂ ਦੀਆਂ ਮੈਂ ਬਹੁਤ ਸਾਰੀਆਂ ਲੇਡੀਜ਼ ਨੂੰ ਜਾਣਦੀ ਹਾਂ ਕਿ ਜਿਹੜੀਆਂ ਘਰ ਵਾਲੇ ਜਾਣ ਤੋਂ ਬਾਅਦ ਆਰਥਿਕ ਮਸਲਿਆਂ ਨਾਲ ਵੀ ਜੂਝਦੀਆਂ ਰਹੀਆਂ, ਉੱਤੋਂ ਜਿਹੜੇ ਸਹੁਰੇ ਸੀਗੇ ਉਹਨਾਂ ਨੇ ਵੀ ਉਹ ਪਿਆਰ ਸਤਿਕਾਰ ਨਹੀਂ ਦਿੱਤਾ, ਉਦੋਂ ਵੀ ਬਾਅਦ ਜਿਹੜਾ ਸਾਡਾ ਆਲਾ ਦੁਆਲਾ ਉਹਦਾ ਜਿਹੜਾ ਵਿਹਾਰ ਉਹਨਾਂ ਲਈ ਇੰਨਾ ਘਟੀਆ ਹੁੰਦਾ, ਇਹ ਸਾਰਾ ਕੁਛ ਝੱਲ ਕੇ ਵੀ ਨਾ ਇੱਕ ਸੋਹਣੀ ਜ਼ਿੰਦਗੀ ਗੁਜ਼ਾਰਦੀਆਂ ਨੇ। ਤੇ ਉਹਦੇ 'ਚ ਆਪਣੇ ਨਿਆਣਿਆਂ ਨੂੰ ਵੱਡਾ ਕਰਨਾ ਹੁੰਦਾ, ਨਿਆਣਿਆਂ ਦੀਆਂ ਜ਼ਿੰਮੇਵਾਰੀਆਂ ਕਰਨੀਆਂ ਹੁੰਦੀਆਂ ਨੇ, ਉਹਨਾਂ ਨੂੰ ਵਿਆਹੁਣਾ ਹੁੰਦਾ। ਜਦੋਂ ਵਿਆਹੁਣ ਦੀ ਵੀ ਵਾਰੀ ਆਉਂਦੀ ਆ ਨਾ, ਤਾਂ ਉਦੋਂ ਵੀ ਇਸ ਤਰ੍ਹਾਂ ਦੇ ਜਿਹੜੇ ਘਰ ਹੁੰਦੇ ਨੇ ਉਹਨਾਂ 'ਚ ਰਿਸ਼ਤਾ ਲੈਣ ਤੋਂ ਵੀ ਲੋਕ ਝਿਜਕਦੇ ਨੇ। ਛੇ ਸੱਤ ਸਾਲ ਪਹਿਲਾਂ ਸਾਡੀ ਖੁਦ ਦੀ ਰਿਸ਼ਤੇਦਾਰੀ 'ਚ ਇੱਕ ਮੁੰਡਾ ਸੀਗਾ, ਤੇ ਜਦੋਂ ਉਹਨੂੰ ਕਿਸੇ ਨੇ ਵਿਆਹ ਲਈ ਕੁੜੀ ਸੁਜੈਸਟ ਕੀਤੀ ਤਾਂ ਇਵੇਂ ਦੇ ਘਰ ਦੀ ਇੱਕ ਕੁੜੀ ਸੀਗੀ ਵੀ ਜਿਹਦੀ ਮਦਰ ਜਿਹੜੀ ਡਾਈਵੋਰਸੀ ਸੀਗੀ, ਤਲਾਕ ਲਿਆ ਹੋਇਆ ਸੀਗਾ ਉਹਨਾਂ ਨੇ। ਤਾਂ ਉੱਥੇ ਮਤਲਬ ਉਸ ਮੁੰਡੇ ਦੇ ਮਾਪੇ ਕਹਿ ਰਹੇ ਸੀ ਵੀ ਨਹੀਂ, ਅਸੀਂ ਇਹੋ ਜਿਹੇ ਘਰ ਚੋਂ ਰਿਸ਼ਤਾ ਨਹੀਂ ਲੈਣਾ। ਮਤਲਬ ਪਤਾ ਨਹੀਂ ਹੁਣ ਉਹਨਾਂ ਦੇ ਹਿਸਾਬ ਨਾਲ ਹੈ ਨਾ, ਉਹਨਾਂ ਦੀਆਂ ਨਜ਼ਰਾਂ 'ਚ ਉਹ ਘਰ ਕਿਹੋ ਜਿਹਾ ਹੋ ਗਿਆ ਸੀਗਾ। ਤਾਂ ਕਿੰਨੇ ਜ਼ਿਆਦਾ ਮਸਲੇ ਹੁੰਦੇ ਨੇ ਜਿਹੜੇ ਐਵੇਂ ਦੀਆਂ ਜਨਾਨੀਆਂ ਹੰਢਾਉਂਦੀਆਂ ਨੇ। ਮੈਨੂੰ ਇਹ ਲੱਗਦਾ ਹੁੰਦਾ ਕਿ ਇਹ ਲੇਡੀਜ਼ ਨਾ ਐਗਜ਼ਾਮਪਲਸ ਹੁੰਦੀਆਂ ਨੇ ਕਿ ਤੁਸੀਂ ਕੱਲੀਆਂ ਜਿਹੜੀਆਂ ਉਹ ਇੰਨੀਆਂ ਜ਼ਿਆਦਾ ਸਿਰੜੀ ਹੁੰਦੀਆਂ ਨੇ, ਇੰਨੀਆਂ ਜ਼ਿਆਦਾ ਮਿਹਨਤਕਸ਼ ਹੁੰਦੀਆਂ ਨੇ ਕਿ ਕਦੇ ਵੀ ਹਾਰਦੀਆਂ ਨਹੀਂ। ਉਹ ਕਦੇ ਨਹੀਂ ਸੋਚਦੀਆਂ ਕਿ ਮੈਂ ਹੁਣ ਇਕੱਲੀ ਰਹਿ ਗਈ, ਮੈਨੂੰ ਕਿਸੇ ਦਾ ਆਸਰਾ ਚਾਹੀਦਾ, ਜਾਂ ਮੈਂ ਮਾਪਿਆਂ ਦੇ ਘਰ ਜਾ ਕੇ ਬੈਠ ਜਾਂ, ਜਾਂ ਫਿਰ ਮੈਂ ਸਹੁਰਿਆਂ ਦੇ ਹੱਥਾਂ ਵੱਲ ਝਾਕੀ ਜਾਵਾਂ। ਉਹ ਡਟ ਜਾਂਦੀਆਂ ਨੇ ਜ਼ਿੰਦਗੀ ਅੱਗੇ। ਮੈਂ ਆਪਣੇ ਮਾਸੀ ਨੂੰ ਦੇਖਦੀ ਹਾਂ ਤਾਂ ਉਹਨਾਂ ਦਾ ਅੱਜ ਘਰ 'ਚ ਜਿਹੜਾ ਰੋਹਬ ਆ, ਜਿਹੜਾ ਘਰ 'ਚ ਉਹਨਾਂ ਦਾ ਸਤਿਕਾਰ ਆ, ਉਹ ਸ਼ਾਇਦ ਉਹਨਾਂ ਦੇ ਉਸ ਸਿਰੜ ਕਰਕੇ ਹੀ ਆ ਵੀ ਉਹਨਾਂ ਨੇ ਕਿਸੇ ਵੱਲ ਨਹੀਂ ਝਾਕਿਆ ਆਪਣੇ ਬੱਚਿਆਂ ਨੂੰ ਪਾਲਣ ਵੇਲੇ, ਹੈ ਨਾ। ਮੇਰੀ ਮਾਸੀ ਦੇ ਦੋ ਬੇਟੇ ਨੇ, ਇੱਕ ਬੇਟੀ ਆ, ਤੇ ਉਹ ਜਿੰਨਾ ਪਿਆਰ ਆਪਣੀ ਮਾਂ ਨੂੰ ਕਰਦੇ ਨੇ, ਸ਼ਾਇਦ ਮੈਂ ਆਲੇ ਦੁਆਲੇ ਬਹੁਤ ਘੱਟ ਜਨਾਨੀਆਂ ਨੇ ਜਿਹੜੀਆਂ ਉਹਨਾਂ ਨੂੰ ਇੰਨਾ ਪਿਆਰ ਨਸੀਬ ਹੁੰਦਾ ਦੇਖਿਆ। ਤੇ ਮੈਂ ਤਾਂ ਖੁਦ ਵੀ ਤੁਹਾਨੂੰ ਕਹਿੰਦੀ ਹਾਂ ਵੀ ਜੇ ਜ਼ਿੰਦਗੀ 'ਚ ਕੁਛ ਇਹੋ ਜਿਹਾ ਵਾਪਰ ਜਾਂਦਾ ਨਾ, ਤਾਂ ਐਵੇਂ ਨਾ ਸੋਚੋ ਕਿ ਮੇਰੀ ਵੀ ਜ਼ਿੰਦਗੀ ਹੁਣ ਖਤਮ ਹੋ ਗਈ। ਕਦੇ ਇੱਦਾਂ ਹੋਇਆ ਵੀ ਘਰ ਵਾਲੀ ਤੁਰ ਜਾਵੇ ਤੇ ਬੰਦੇ ਦੀ ਜ਼ਿੰਦਗੀ ਖਤਮ ਹੋ ਜਾਵੇ, ਜਾਂ ਉਹਦੀ ਅਲਮਾਰੀ 'ਚ ਕੱਪੜਿਆਂ ਦੇ ਰੰਗ ਬਦਲ ਜਾਣ, ਜਾਂ ਉਹਦਾ ਦੁਨੀਆ ਨੂੰ ਮਿਲਣਾ ਗਿਲਣਾ ਬਦਲ ਜਾਵੇ? ਕੁਛ ਨਹੀਂ ਇਹੋ ਜਿਹਾ ਹੁੰਦਾ। ਅਸੀਂ ਨਾ ਕਈ ਵਾਰੀ ਆਪਣੇ ਆਪ ਹੀ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਆਪਣੇ 'ਤੇ ਥੋਪ ਲੈਂਦੇ ਹਾਂ ਵੀ ਜਿਹੜੀਆਂ ਸਾਨੂੰ ਕਿਸੇ ਨੇ ਕਹੀਆਂ ਨਹੀਂ ਹੁੰਦੀਆਂ। ਉਹਦੇ 'ਚ ਹੁੰਦਾ ਵੀ ਇੱਕੋ ਦਿਨ 'ਚ ਜੀ ਤੁਸੀਂ ਤਾਂ ਫਿੱਕੇ ਕੱਪੜਿਆਂ 'ਤੇ ਆ ਜਾਓ, ਤੁਸੀਂ ਉਹ ਕੋਈ ਚੀਜ਼ ਨਾ ਕਰੋ ਜਿਹੜੀ ਤੁਹਾਨੂੰ ਖੁਸ਼ ਰੱਖਦੀ ਆ, ਜਿਹੜੀ ਤੁਹਾਨੂੰ ਚੰਗੀ ਲੱਗਦੀ ਆ, ਤੁਸੀਂ ਆਪਣੀ ਕੱਪੜਿਆਂ ਤੋਂ ਲੈ ਕੇ ਪੂਰੀ ਜ਼ਿੰਦਗੀ ਨੂੰ ਬੇਰੰਗ ਕਰ ਲਓ। ਤੁਸੀਂ ਕਿਸੇ ਦੇ ਵਿਆਹਾਂ ਸ਼ਾਦੀਆਂ 'ਚ ਜਾ ਕੇ ਹੱਸਣਾ ਨਹੀਂ ਹੈਗਾ, ਤੁਸੀਂ ਕਿਸੇ ਨਾਲ ਬੈਠ ਕੇ ਕਦੀ ਆਪਣੇ ਦਿਲ ਦੀਆਂ ਉਹ ਗੱਲਾਂ ਨਹੀਂ ਕਰਨੀਆਂ ਜਿਹੜੀਆਂ ਤੁਹਾਨੂੰ ਚੰਗੀਆਂ ਲੱਗਦੀਆਂ ਨੇ। ਤੁਸੀਂ ਕਿਉਂ ਕਰਦੇ ਹੋ ਐਵੇਂ? ਮੈਨੂੰ ਲੱਗਦਾ ਹੁੰਦਾ ਕਿ ਜਦੋਂ ਅਸੀਂ ਭੁੱਖੇ ਹੁੰਦੇ ਹਾਂ ਨਾ, ਤਾਂ ਸਾਡੇ ਮੂੰਹ 'ਚ ਕੋਈ ਬੁਰਕੀ ਨਹੀਂ ਪਾਉਣ ਆਉਂਦਾ। ਫਿਰ ਅਸੀਂ ਦੁਨੀਆ ਦੇ ਇੰਨੇ ਅਹਿਸਾਨਮੰਦ ਕਿਉਂ ਹੋ ਜਾਂਦੇ ਹਾਂ ਵੀ ਮੈਂ ਤਾਂ ਜੀ ਦੁਨੀਆ ਦੇ ਹਿਸਾਬ ਨਾਲ ਹੀ ਚੱਲੂੰਗੀ, ਹੈ ਨਾ, ਮਤਲਬ ਜੋ ਮੈਨੂੰ ਦੁਨੀਆ ਕਹੂਗੀ।
ਕਿਸੇ ਨੂੰ ਤੁਹਾਡੀ ਕੋਈ ਪਰਵਾਹ ਨਹੀਂ ਹੁੰਦੀ। ਜੇ ਕਿਸੇ ਨੂੰ ਪਰਵਾਹ ਹੁੰਦੀ ਆ ਤਾਂ ਤੁਹਾਡੀ ਖੁਸ਼ੀਆਂ ਦੀ ਹੁੰਦੀ ਆ ਵੀ ਇਹ ਅੱਛਾ ਇਕੱਲਾ ਰਹਿ ਕੇ ਵੀ ਕਿਵੇਂ ਹੱਸ ਰਿਹਾ, ਇਕੱਲਾ ਰਹਿ ਕੇ ਵੀ ਕਿਵੇਂ ਖੁਸ਼ ਹੋ ਰਿਹਾ। ਤਾਂ ਅਸੀਂ ਕਿਸੇ ਨੂੰ ਵੀ ਜਵਾਬਦੇਹ ਨਹੀਂ ਹੈਗੇ। ਜੇ ਅਸੀਂ ਜਵਾਬਦੇਹ ਕਦੀ ਹੋਵਾਂਗੇ ਵੀ ਤਾਂ ਅਸੀਂ ਸਾਡੇ ਜੰਮਣ ਵਾਲਿਆਂ ਨੂੰ ਜਵਾਬਦੇਹ ਹਾਂ, ਜਿਨ੍ਹਾਂ ਨੇ ਸਾਨੂੰ ਪੈਦਾ ਕੀਤਾ, ਜਾਂ ਅਸੀਂ ਜਿਹਦੇ ਲੜ ਲੱਗ ਕੇ ਕਿਸੇ ਘਰ 'ਚ ਆਏ ਹਾਂ ਉਹਦੇ ਲਈ ਅਸੀਂ ਜਵਾਬਦੇਹ ਹਾਂ। ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਵੀ ਅਸੀਂ ਕਿਸੇ ਲਈ ਜਵਾਬਦੇਹ ਹੁੰਦੇ ਹਾਂ। ਅਤੇ ਮੈਂ ਬਹੁਤ ਸੋਚਦੀ ਹੁੰਦੀ ਹਾਂ ਕਿ ਜਿੰਨੀਆਂ ਵੀ ਕੁੜੀਆਂ ਨੇ ਇੱਦਾਂ ਦੀਆਂ, ਹੈ ਨਾ, ਉਹਨਾਂ ਨੂੰ ਵਾਕਈ ਦੂਜੀਆਂ ਕੁੜੀਆਂ ਲਈ ਐਗਜ਼ਾਮਪਲਸ ਬਣਨਾ ਚਾਹੀਦਾ ਅਤੇ ਉਹ ਬਣਦੀਆਂ ਵੀ ਨੇ। ਤੁਸੀਂ ਆਪਣੇ ਨਿਆਣੇ ਨੂੰ ਇਹੋ ਜਿਹੀਆਂ ਜਨਾਨੀਆਂ ਦੀ ਗੁੜ੍ਹਤੀ ਦਵਾਇਆ ਕਰੋ ਵੀ ਦੇਖੋ ਇਹ ਇੰਨੀ ਸਿਰੜੀ ਸੀ, ਇਹਨੇ ਆਪਣੇ ਦਮ 'ਤੇ ਆਪਣੀਆਂ ਸ਼ਰਤਾਂ 'ਤੇ ਜ਼ਿੰਦਗੀ ਕੱਢ ਲਈ, ਇਹਨੇ ਕਿਸੇ ਦੇ ਬੂਹੇ 'ਤੇ ਜਾ ਕੇ ਢੋਈ ਨਹੀਂ ਲਈ। ਕਿੰਨਾ ਚੰਗਾ ਵੀ ਜੇ ਤੁਹਾਡੀ ਨਵੀਂ ਵਿਆਹੀ ਨੂੰਹ ਉਸ ਔਰਤ ਦੇ ਮੱਥੇ ਲੱਗੇ ਵੀ ਜਿਹਨੇ ਜ਼ਿੰਦਗੀ ਨੂੰ ਇਸ ਤਰੀਕੇ ਨਾਲ ਜਿਉਇਆ ਕਿ ਉਹਨੇ ਆਪਣੇ ਬੱਚਿਆਂ ਨੂੰ ਆਪਣੇ ਦਮ 'ਤੇ ਵੱਡਾ ਕੀਤਾ, ਉਹਨਾਂ ਨੂੰ ਪੜ੍ਹਾਇਆ ਲਿਖਾਇਆ। ਕਈ ਵਾਰੀ ਅਸੀਂ ਆਪਣੇ ਘਰ ਵਾਲੇ ਦੇ ਜਾਣ ਦੇ ਗਮ 'ਚ ਦੁਨੀਆ ਨਾਲੋਂ ਇੰਨੀ ਜ਼ਿਆਦਾ ਦੂਰ ਹੋ ਜਾਂਦੇ ਹਾਂ ਕਿ ਅਸੀਂ ਆਪਣੇ ਬੱਚਿਆਂ 'ਤੇ ਵੀ ਧਿਆਨ ਨਹੀਂ ਦਿੰਦੇ। ਕਈ ਵਾਰੀ ਉਹ ਵੀ ਸਾਡੇ ਹੱਥੋਂ ਨਿਕਲ ਜਾਂਦੇ ਨੇ। ਤੁਸੀਂ ਸੱਚੀ ਉਸ ਵਕਤ ਹਿੰਮਤ ਨਾਲ ਆਪਦੇ ਨਿਆਣੇ ਪਾਲੋ, ਕਿਉਂਕਿ ਕੱਲ੍ਹ ਨੂੰ ਤੁਹਾਡੇ ਬੁਢਾਪੇ ਦੇ ਵਿੱਚ ਇਹਨਾਂ ਨੇ ਤੁਹਾਡੇ ਕੰਮ ਆਉਣਾ ਅਤੇ ਤੁਸੀਂ ਉਹਨਾਂ ਨੂੰ ਉਸ ਢੰਗ ਨਾਲ ਪਾਲੋ ਕਿ ਤੁਹਾਡਾ ਬੁਢਾਪਾ ਜਿਹੜਾ ਉਹ ਸੌਖਾ ਹੋਵੇ। ਅਤੇ ਹੋਰਾਂ ਲਈ ਐਗਜ਼ਾਮਪਲ ਬਣਿਆ ਕਰੋ। ਤੁਸੀਂ ਕੁਛ ਵੀ ਆਪਣੀ ਜ਼ਿੰਦਗੀ 'ਚ ਨਾ ਤਬਦੀਲ ਕਰੋ ਕਿ ਜਿਹੜਾ ਤੁਹਾਨੂੰ ਲੱਗੇ ਕਿ ਵਾਕਈ ਕਿਸੇ ਦੇ ਜਾਣ ਨਾਲ ਜ਼ਿੰਦਗੀ ਖਾਲੀ ਹੋ ਜਾਂਦੀ ਹੈ। ਕੋਈ ਕਿਸੇ ਮਰਨ ਵਾਲੇ ਨਾਲ ਨਹੀਂ ਮਰ ਸਕਦਾ, ਇਹ ਬਹੁਤ ਵੱਡਾ ਸੱਚ ਆ। ਪਰ ਜੇ ਤੁਸੀਂ ਆਪਣੀ ਜਿਉਂਦੀ ਜਾਗਦੀ ਜ਼ਿੰਦਗੀ ਨੂੰ ਮਾਰ ਦੇਵੋ ਨਾ, ਇਹ ਉਸ ਕੁਦਰਤ ਦੀ ਤੋਹੀਨ ਆ ਜਿਹਨੇ ਤੁਹਾਨੂੰ ਇਹ ਜ਼ਿੰਦਗੀ ਬਖਸ਼ੀ ਆ। ਲੋਕੀ ਕਹਿੰਦੇ ਹੁੰਦੇ ਨੇ ਕਿ ਕੁਦਰਤ ਵੀ ਕਦੀ ਤੁਹਾਨੂੰ ਬਣਾਉਣ ਲਈ ਕਾਹਲੀ ਨਹੀਂ ਕਰਦੀ। ਇੱਕ ਇਨਸਾਨ ਨੂੰ ਬਣਾਉਣ ਲਈ ਇੱਕ ਬੱਚੇ ਨੂੰ ਨੌ ਮਹੀਨੇ ਲੱਗਦੇ ਨੇ ਕੁਦਰਤ ਨੂੰ। ਅਤੇ ਜੇ ਅਸੀਂ ਕਿਸੇ ਦੇ ਜਾਣ ਕਰਕੇ ਹੀ ਉਸ ਜ਼ਿੰਦਗੀ ਦੀ ਤੋਹੀਨ ਕਰ ਦਈਏ ਤਾਂ ਮੈਨੂੰ ਲੱਗਦਾ ਵਾਕਈ ਮਤਲਬ ਅਸੀਂ ਕੁਦਰਤ ਦੀ ਉਸ ਨਿਆਮਤ ਦੇ ਨਾ ਸ਼ੁਕਰੇ ਹੋ ਜਾਂਦੇ ਹਾਂ ਕਿ ਉਹਨੇ ਸਾਨੂੰ ਜ਼ਿੰਦਗੀ ਬਖਸ਼ੀ ਆ। ਕਿੰਨਾ ਕੁਛ ਆ ਤੁਹਾਡੇ ਕਰਨ ਲਈ। ਤੁਸੀਂ, ਮੈਂ ਹਮੇਸ਼ਾ ਹਰ ਇੱਕ ਨੂੰ ਕਹਿੰਦੀ ਹੁੰਦੀ ਹਾਂ ਵੀ ਜੇ ਤੁਸੀਂ ਕਦੀ ਉਦਾਸ ਹੋ ਨਾ ਜ਼ਿੰਦਗੀ ਦੇ ਵਿੱਚ ਤਾਂ ਤੁਸੀਂ ਕਿਸੇ ਕੰਮ 'ਚ ਜੁੱਟ ਜਾਓ। ਵਿਹਲ ਆ ਜਿਹੜਾ ਉਹ ਤੁਹਾਨੂੰ ਉਦਾਸੀਆਂ ਵੱਲ ਲੈ ਕੇ ਜਾਂਦਾ ਅਤੇ ਜਦੋਂ ਤੁਸੀਂ ਰੁੱਝੇ ਹੁੰਦੇ ਹੋ ਤਾਂ ਤੁਹਾਡੇ ਦਿਮਾਗ ਨੂੰ ਕਦੀ ਵਿਹਲ ਨਹੀਂ ਮਿਲਦੀ ਕਿ ਉਹ ਕੁਛ ਮਾੜਾ ਚੰਗਾ ਸੋਚੇ। ਅਤੇ ਜਿੰਨੀਆਂ ਸਾਡੇ ਆਲੇ ਦੁਆਲੇ ਜਿੰਨੀਆਂ ਵੀ ਇੱਦਾਂ ਦੀਆਂ ਭੈਣਾਂ ਨੇ, ਉਹਨਾਂ ਨੂੰ ਜ਼ਰੂਰ ਚਾਹੀਦਾ ਕਿ ਆਪਣੀ ਜ਼ਿੰਦਗੀ ਨੂੰ ਜਿੰਦਾ ਦਿਲੀ ਨਾਲ ਜਿਉਇਆ ਕਰੋ। ਅਤੇ ਬਾਕੀ ਸਾਡੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਐਵੇਂ ਨਾ ਕਿਸੇ ਲਈ ਜੱਜਮੈਂਟਲ ਹੋ ਜਾਇਆ ਕਰੀਏ ਵੀ ਇਹ ਤਾਂ ਜੀ ਪਤਾ ਨਹੀਂ ਹੁਣ ਇਕੱਲੀ ਰਹਿ ਗਈ, ਇਹ ਤਾਂ ਪਤਾ ਨਹੀਂ ਦੁਨੀਆ 'ਤੇ ਬੰਦਿਆਂ ਦੇ ਹੀ ਆਸਰੇ ਭਾਲਦੀ ਫਿਰਦੀ ਆ, ਹੈ ਨਾ। ਅਸੀਂ ਐਵੇਂ ਝੱਟ ਹੀ ਬੰਦੇ ਦੇ ਕਰੈਕਟਰ 'ਤੇ ਗੱਲਾਂ ਕਰਨ ਲੱਗ ਜਾਂਦੇ ਹਾਂ। ਮੈਂ ਮੈਨੂੰ ਲੱਗਦਾ ਛੇ ਸੱਤ ਕੁ ਸਾਲ ਪਹਿਲਾਂ ਨਾ ਇੱਕ ਕਹਾਣੀ ਲਿਖੀ ਸੀਗੀ, ਉਸ ਕਹਾਣੀ ਦਾ ਨਾਂ ਸੀਗਾ ਛੋਟੀ ਬੀਬੀ। ਉਹ ਕਿਸੇ ਦੀ ਆਪਣੀ ਸੱਚੀ ਜ਼ਿੰਦਗੀ ਦੀ ਕਹਾਣੀ ਸੀ, ਉਹਨਾਂ ਨੇ ਮੈਨੂੰ ਸੁਣਾਈ ਸੀਗੀ ਕਿ ਬਈ ਉਹਨਾਂ ਦੇ ਬੱਚਾ ਨਹੀਂ ਸੀ ਹੋ ਸਕਦਾ।
ਤਾਂ ਉਹਨਾਂ ਦਾ ਵਿਆਹ ਹੈ ਜਿਹੜਾ ਇੱਕ ਥੋੜ੍ਹੀ ਜਿਹੀ ਵੱਡੀ ਉਮਰ ਦੇ ਬੰਦੇ ਨਾਲ ਹੋ ਗਿਆ, ਤੇ ਉਸ ਬੰਦੇ ਦੇ ਦੋ ਬੱਚੇ ਸੀ ਤੇ ਘਰ ਵਾਲੀ ਆ ਜਿਹੜੀ ਉਹ ਕੈਂਸਰ ਕਰਕੇ ਦੁਨੀਆ ਤੋਂ ਚਲੀ ਗਈ ਸੀ। ਤੇ ਉਹ ਕਹਿੰਦੇ ਵੀ ਮੇਰੇ ਤੇ ਮੇਰੇ ਘਰ ਵਾਲੇ ਦੀ ਉਮਰ 'ਚ ਪੰਦਰਾਂ ਸੋਲਾਂ ਸਾਲ ਦਾ ਫਰਕ ਹੈ, ਤੇ ਵੀ ਜਦੋਂ ਵੀ ਮੈਂ ਆਪਣੇ ਸ਼ਰੀਕੇ ਕਬੀਲੇ 'ਚ ਜਾ ਕੇ ਬੈਠਦੀ ਹਾਂ ਤਾਂ ਜਿਹੜੀਆਂ ਜਨਾਨੀਆਂ ਨੇ ਉਹਨਾਂ ਦਾ ਵਿਹਾਰ ਮੇਰੇ ਲਈ ਇੰਨਾ ਚੰਗਾ ਨਹੀਂ ਹੁੰਦਾ। ਤਾਂ ਮੈਂ ਉਹਨਾਂ ਨੂੰ ਕਾਰਨ ਪੁੱਛਿਆ ਤਾਂ ਉਹ ਕਹਿੰਦੇ ਵੀ ਲੋਕਾਂ ਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਜਿਹੜਾ ਵੱਡੀ ਉਮਰ ਦਾ ਘਰ ਵਾਲਾ ਹੈ ਨਾ, ਮੈਂ ਕੀ ਕਹਿਣਾ ਚਾਹੁੰਦੀ ਹਾਂ ਤੁਸੀਂ ਸਾਰੇ ਹੀ ਸਮਝਦਾਰ ਹੋ, ਕਿ ਸ਼ਾਇਦ ਮੈਂ ਉਹਦੇ ਨਾਲ ਖੁਸ਼ ਨਹੀਂ ਹਾਂ, ਇਹ ਵਿਆਹ ਹੈ ਜਿਹੜਾ ਮੇਰਾ ਮਜਬੂਰੀ 'ਚ ਕੀਤਾ ਗਿਆ ਹੈ ਨਾ। ਤੇ ਕਹਿੰਦੇ ਉਹਨਾਂ ਨੂੰ ਲੱਗਦਾ ਹੁੰਦਾ ਵੀ ਕਿਤੇ ਸਾਡੇ ਬੰਦੇ ਨੇ ਨਾ ਜਿਹੜੇ ਉਹ ਕਿਤੇ ਇਹਨੂੰ ਪਸੰਦ ਨਾ ਕਰਨ ਲੱਗ ਜਾਣ, ਜਾਂ ਇਹ ਮੈਂ ਉਹਦੇ 'ਚ ਇੱਕ ਲਾਈਨ ਲਿਖੀ ਸੀ ਵੀ ਸਾਰਿਆਂ ਨੂੰ ਲੱਗਦਾ ਹੁੰਦਾ ਵੀ ਕਿਤੇ ਨਵੀਂ ਦੇਹੀ ਤੇ ਬੰਦਾ ਨਾ ਤਿਲਕ ਜਾਵੇ, ਹੈ ਨਾ, ਵੀ ਉਹਨਾਂ ਨੂੰ ਲੱਗਦਾ ਵੀ ਕਿਤੇ ਉਹਨਾਂ ਦਾ ਝੁਕਾਅ ਮੇਰੇ ਵੱਲ ਨਾ ਹੋ ਜਾਵੇ, ਤਾਂ ਇਸ ਲਈ ਉਹ ਮੈਨੂੰ ਆਪਣੇ ਘਰੇ ਗਈ ਨੂੰ ਬਹੁਤਾ ਜ਼ਿਆਦਾ ਹੱਸ ਕੇ ਨਹੀਂ ਬੁਲਾਉਂਦੀਆਂ ਹੈਗੀਆਂ ਜਾਂ ਚੰਗੇ ਢੰਗ ਨਾਲ ਨਹੀਂ ਮੇਰੇ ਨਾਲ ਵਰਤਦੀਆਂ, ਹੈ ਨਾ। ਤਾਂ ਇਹ ਕਿੰਨੀ ਜ਼ਿਆਦਾ ਮਾੜੀ ਸੋਚ ਆ ਸਾਡੀ ਵੀ ਇੱਕ ਜਨਾਨੀ ਹੋਈ ਦੂਜੀ ਜਨਾਨੀ ਨੂੰ ਇੱਦਾਂ ਸਮਝਣ ਲੱਗ ਜਾਂਦੀ ਆ, ਹੈ ਨਾ। ਤੇ ਬਾਕੀ ਦੁਨੀਆ 'ਚ ਤੁਸੀਂ ਜਿਉਣਾ ਹੁੰਦਾ, ਪਰ ਦੁਨੀਆ ਨੂੰ ਆਪਣੇ ਆਪ 'ਤੇ ਸਵਾਰ ਕਰਕੇ ਨਹੀਂ ਤੁਸੀਂ ਜਿਉਣਾ ਹੁੰਦਾ। ਤੁਹਾਡੀ ਜ਼ਿੰਦਗੀ 'ਚ ਕੁਛ ਵੀ ਵਾਪਰਿਆ, ਜ਼ਿੰਦਗੀ ਉਦੋਂ ਤੱਕ ਨਹੀਂ ਖਤਮ ਹੁੰਦੀ ਜਦੋਂ ਤੱਕ ਤੁਹਾਡੇ ਸਾਹ ਚੱਲਦੇ ਨੇ। ਤੇ ਜੇ ਸਾਹ ਚੱਲਦੇ ਨੇ ਤਾਂ ਇਹਨੂੰ ਜਿਉਣਾ ਚਾਹੀਦਾ, ਹੰਢਾਉਣਾ ਨਹੀਂ ਚਾਹੀਦਾ। ਕਿਉਂਕਿ ਕੱਲ੍ਹ ਨੂੰ ਜਦੋਂ ਤੁਸੀਂ ਮੁੱਕੋਗੇ ਨਾ, ਤੇ ਰੱਬ ਨਾ ਕਰੇ ਕਿ ਤੁਹਾਨੂੰ ਦੋ ਚਾਰ ਦਿਨ ਪਹਿਲਾਂ ਪਤਾ ਚੱਲ ਜਾਵੇ ਵੀ ਮੈਂ ਹੁਣੇ ਮੇਰਾ ਆਖਰੀ ਵਕਤ ਆ ਤੇ ਮੈਂ ਜਾਣ ਵਾਲਾ, ਤਾਂ ਉਸ ਵਕਤ ਬਹੁਤ ਸਾਰੇ ਪਛਤਾਵੇ ਰਹਿ ਜਾਣਗੇ ਵੀ ਕਾਸ਼ ਮੈਂ ਆਹ ਕਰ ਲੈਂਦਾ, ਕਾਸ਼ ਮੈਂ ਆਹ ਕਰ ਲੈਂਦਾ, ਹੈ ਨਾ। ਤੇ ਅਸੀਂ ਉਹ ਕੋਈ ਪਛਤਾਵਾ ਨਹੀਂ ਆਪਣੇ ਨਾਲ ਲੈ ਕੇ ਜਾਣਾ ਕਿ ਕਾਸ਼ ਮੈਂ ਆਹ ਕਰ ਲੈਂਦਾ। ਤੁਹਾਡੇ ਕੋਲ ਵਕਤ ਆ, ਸਭ ਕੁਛ ਕਰੋ ਤੇ ਦੁਨੀਆ ਦੀ ਪਰਵਾਹ ਨਾ ਕਰੋ, ਆਪਣੇ ਨਿਆਣੇ ਪਾਲੋ। ਤੇ ਆਪਣੇ ਜਿਹੜੇ ਖਾਸ ਕਰਕੇ ਨਾ ਆਰਥਿਕ ਫੈਸਲੇ ਨੇ, ਉਹ ਥੋੜ੍ਹੇ ਥੋੜ੍ਹੇ ਕੁੜੀਆਂ ਨੂੰ ਉਹਨਾਂ 'ਚ ਹਿੱਸੇਦਾਰੀ ਨਿਭਾਉਣੀ ਚਾਹੀਦੀ ਆ, ਉਹ ਲੈਣੇ ਚਾਹੀਦੇ ਨੇ ਫੈਸਲੇ। ਕਈ ਵਾਰੀ ਇੱਕਦਮ ਇਹੋ ਜਿਹਾ ਕੁਛ ਵਾਪਰ ਜਾਂਦਾ ਕਿ ਅਸੀਂ ਕਹਿੰਦੇ ਹਾਂ ਜੀ ਸਾਨੂੰ ਤਾਂ ਘਰ ਦੇ ਕੀ ਕਿੱਥੇ ਕੀ ਪਿਆ ਹੈ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ, ਜ਼ਮੀਨਾਂ ਜਾਇਦਾਦਾਂ ਦੇ ਮਸਲੇ ਕੀ ਨੇ ਸਾਨੂੰ ਤਾਂ ਪਤਾ ਹੀ ਨਹੀਂ, ਪੈਸੇ ਕਿੱਥੋਂ ਆਉਂਦੇ ਸੀ ਸਾਨੂੰ ਤਾਂ ਪਤਾ ਹੀ ਨਹੀਂ। ਰੱਬ ਨਾ ਕਰੇ ਕਦੇ ਇਹੋ ਜਿਹਾ ਵਕਤ ਆ ਜਾਵੇ ਤੇ ਤੁਸੀਂ ਇਹ ਚੀਜ਼ ਕਹੋ। ਇਹ ਬਹੁਤ ਤੰਦਰੁਸਤ ਦਿਮਾਗ ਨੇ, ਇਹਨਾਂ ਨੂੰ ਆਪਣੇ ਘਰ ਦੀ ਹਰ ਜ਼ਿੰਮੇਵਾਰੀ 'ਚ ਪਾਓ ਤਾਂ ਜੋ ਕਿਤੇ ਰੱਬ ਨਾ ਕਰੇ ਇਕੱਲੇ ਜ਼ਿੰਮੇਵਾਰੀ ਨਿਭਾਉਣੀ ਪੈ ਜੇ ਨਾ, ਫਿਰ ਤੁਸੀਂ ਇਹੋ ਜਿਹੀਆਂ ਚੀਜ਼ਾਂ ਸੋਚੋ ਕਿ ਹੁਣ ਮੈਂ ਕੀ ਕਰਾਂ। ਬਾਕੀ ਕੁੜੀਆਂ ਤਾਂ ਵੈਸੇ ਹੀ ਬਹੁਤ ਜਿੰਦਾ ਦਿਲ ਵੀ ਹੁੰਦੀਆਂ ਨੇ, ਬਹੁਤ ਸਬਰਾਂ ਵਾਲੀਆਂ ਵੀ ਹੁੰਦੀਆਂ ਨੇ ਤੇ ਬੜੀਆਂ ਜ਼ਿੰਦਗੀ ਨੂੰ ਡਟ ਕੇ ਖੜ੍ਹ ਜਾਂਦੀਆਂ ਨੇ ਜ਼ਿੰਦਗੀ ਦੇ ਸਾਹਮਣੇ। ਤੇ ਤੁਸੀਂ ਇੱਦਾਂ ਹੀ ਡਟ ਕੇ ਖੜ੍ਹਨਾ ਤੇ ਤੁਹਾਡੀ ਜ਼ਿੰਦਗੀ ਬਹੁਤ ਸੋਹਣੀ ਹੋਵੇ, ਬਹੁਤ ਖੂਬਸੂਰਤ ਹੋਵੇ, ਬਹੁਤ ਪੋਜ਼ੀਟਿਵ ਹੋਵੇ। ਆਪਾਂ ਇਹੀ ਦੁਆ ਕਰਦੇ ਹਾਂ। ਅਗਲੀ ਵਾਰ ਆਪਾਂ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ।